ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ bindisohali। ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਕਿ ਇਕੱਠ ਹੋਇਆ ਸੀਗਾ ਨਗਰ ਖੇੜੇ ਤੇ, ਸਰਕਾਰ ਵੱਲੋਂ ਇੱਕ ਪ੍ਰਸਤਾਵ ਦਿਆ ਗਿਆ ਸੀਗਾ ਕਿ ਜੇਲ੍ਹ ਹੈ ਜਿਹੜੀ ਪਿੰਡ ਸੋਹਾਲੀ ਦੀ ਸ਼ਾਮਲਾਟ ਦੇ ਵਿੱਚ ਬਣਾਈ ਜਾਏਗੀ। ਪੰਚਾਇਤ ਮੈਂਬਰਾਂ ਨੇ ਇਕੱਠ ਕੀਤਾ, ਪਿੰਡ ਦੇ ਲੋਕਾਂ ਦੇ ਮਤਲਬ ਸੁਝਾਅ ਲਏ ਤੇ ਅੱਜ ਸਰਕਾਰ ਦੇ ਕੁਝ ਨੁਮਾਇੰਦੇ ਵੀ ਸਾਡੇ ਪਿੰਡ 'ਚ ਆਏ ਸੀਗੇ। ਪਰ ਜਿੰਨੇ ਵੀ ਉੱਥੇ ਬੰਦੇ ਆਏ ਸੀਗੇ, ਸਾਰਿਆਂ ਤੋਂ ਸੁਝਾਅ ਲਏ ਗਏ, ਦੇਖਿਆ ਗਿਆ, ਆਬਜ਼ਰਵ ਕੀਤਾ ਗਿਆ, ਸਰਵੇ ਕੀਤਾ ਗਿਆ, ਤਾਂ ਸਭ ਦੀ ਲਗਭਗ ਸੀਗੀ ਕਿ ਅਸੀਂ ਇੱਥੇ ਜਿਹੜੀ ਹੈ ਜੇਲ੍ਹ ਨਹੀਂ ਬਣਨ ਦੇਣੀ। ਉਹਦੇ ਕਾਰਨ ਕੀ ਨੇ? ਕਿਉਂਕਿ ਬਹੁਤ ਸਾਰੇ ਡਿਸਐਡਵਾਂਟੇਜਸ ਹੁੰਦੇ ਨੇ ਜਦੋਂ ਕੋਈ ਜੇਲ੍ਹ ਕਿਸੇ ਪਿੰਡ ਦੇ ਵਿੱਚ ਲੋਕੇਟ ਹੋ ਜਾਂਦੀ ਹੈ, ਬਣ ਜਾਂਦੀ ਹੈ। ਕੀ ਕੀ ਡਿਸਐਡਵਾਂਟੇਜਸ ਨੇ, ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗਾ। ਸਭ ਤੋਂ ਪਹਿਲਾਂ ਜਿਵੇਂ ਅੱਜ ਇਕੱਠ ਹੋਇਆ ਸੀਗਾ, ਸੋ ਪਿੰਡ ਦੀ ਪੰਚਾਇਤ ਨੇ ਬਹੁਤ ਸੋਹਣਾ ਮਤਾ ਪਾਇਆ ਕਿ ਜੇਲ੍ਹ ਨਹੀਂ ਬਣੂਗੀ। ਉਸ ਦੇ ਨਾਲ ਨਾਲ ਡਿਸਐਡਵਾਂਟੇਜਸ ਦੀ ਗੱਲ ਕਰਾਂ ਤਾਂ ਸਭ ਤੋਂ ਪਹਿਲਾਂ ਜਿਹੜਾ ਮੇਨ ਡਿਸਐਡਵਾਂਟੇਜਸ ਹੁੰਦਾ ਹੈ, ਮੈਂ ਉਦਾਹਰਨ ਦੇ ਨਾਲ ਤੁਹਾਡੇ ਨਾਲ ਗੱਲ ਕਰੂੰਗਾ। ਸਭ ਤੋਂ ਪਹਿਲਾਂ ਜਿਹੜਾ ਡਿਸਐਡਵਾਂਟੇਜਸ ਹੈ, ਉਹ ਡਿਸਐਡਵਾਂਟੇਜ ਇਹ ਹੈ ਕਿ ਜਦੋਂ ਜੇਲ੍ਹ ਬਣ ਜਾਂਦੀ ਹੈ ਤਾਂ ਜੈਮਰ ਲੱਗ ਜਾਂਦੇ ਨੇ। ਫੋਰ ਐਗਜ਼ਾਮਪਲ, ਬੁੜੈਲ ਦੇ ਵਿੱਚ ਸੈਕਟਰ 45 ਦੇ ਵਿੱਚ ਇੱਕ ਜੇਲ੍ਹ ਬਣੀ ਹੋਈ ਹੈ। ਸੋ ਉੱਥੇ ਕੀ ਹੁੰਦਾ, ਜਦੋਂ ਤੁਸੀਂ ਉਸ ਏਰੀਏ ਦੇ ਵਿੱਚ ਜਾਂਦੇ ਹੋ ਤਾਂ ਉੱਥੇ ਤੁਹਾਡਾ ਨੈਟਵਰਕ ਹੈ ਜਿਹੜਾ ਬਹੁਤ ਜ਼ਿਆਦਾ ਸਲੋ ਹੋ ਜਾਂਦਾ, ਸਰਫਿੰਗ ਬਿਲਕੁਲ ਸਲੋ ਹੋ ਜਾਂਦੀ ਹੈ, ਨੈਟ ਨਹੀਂ ਚੱਲ ਪਾਉਂਦਾ। ਉਸ ਦੇ ਨਾਲ ਨਾਲ ਕ੍ਰਾਈਮ ਨੂੰ ਬਹੁਤ ਜ਼ਿਆਦਾ ਬੜਾਵਾ ਮਿਲਦਾ ਹੈ, ਕ੍ਰਿਮੀਨਲਸ ਛੁਪ ਜਾਂਦੇ ਨੇ ਉਸ ਪਾਰਟੀਕੂਲਰ ਏਰੀਆ ਦੇ ਵਿੱਚ ਆ ਕੇ, ਕਿਉਂਕਿ ਕਿਤੇ ਨਾ ਕਿਤੇ, ਮੈਂ ਸਾਰਿਆਂ ਨੂੰ ਨਹੀਂ ਕਹੂੰਗਾ, ਬਹੁਤ ਸਾਰੇ ਬੰਦਿਆਂ ਦੇ ਜਿਹੜੇ ਸਰਕਾਰੀ ਬੰਦਿਆਂ ਦੇ ਕਹਿ ਸਕਦੇ ਆ, ਮਾਫੀ ਚਾਹੁੰਦਾ ਜੇ ਕਿਸੇ ਨੂੰ ਬੁਰਾ ਲੱਗੇ, ਪਰ ਕੁਛ ਨਾ ਕੁਛ ਲਿੰਕ ਹੋਣ ਦੇ ਕਾਰਨ ਉਹਨਾਂ ਨੂੰ ਸ਼ਹਿ ਮਿਲ ਜਾਂਦੀ ਹੈ। ਇਹਦੇ ਚੱਲਦਿਆਂ ਚੱਲਦਿਆਂ ਪ੍ਰੋਸਟੀਟਿਊਸ਼ਨ, ਤੁਸੀਂ ਦੇਖਿਆ ਹੋਊਗਾ ਪ੍ਰੋਸਟੀਟਿਊਸ਼ਨ, ਇਹ ਵਰਡ ਮੈਂ ਕਹਿ ਰਿਹਾ, ਮਾਫੀ ਚਾਹੁੰਦਾ ਇਸ ਵਰਡ ਦੇ ਲਈ, ਬੁੜੈਲ ਦੇ ਵਿੱਚ ਜਿਹਦੇ ਲਈ ਜਿਸਮ ਦਾ ਧੰਦਾ ਹੋ ਜਾਂਦਾ ਹੈ, ਕਿਉਂਕਿ ਕਿਤੇ ਨਾ ਕਿਤੇ ਸ਼ਹਿ ਮਿਲ ਜਾਂਦੀ ਹੈ, ਹਫਤਾ ਲੱਗ ਜਾਂਦਾ ਹੈ ਤੇ ਇਹ ਸਾਰੇ ਕਾਰਨ ਜਿਹੜੇ ਵੱਧਦੇ ਨੇ। ਤੁਸੀਂ ਬੁੜੈਲ ਦੇ ਵਿੱਚ ਦੇਖਿਆ ਹੋਊਗਾ ਅਕਸਰ ਇਦਾਂ ਦੇ ਬਹੁਤ ਸਾਰੇ ਸੀਨ। ਸਮਗਲਰਸ ਨੂੰ ਬੜਾਵਾ ਮਿਲ ਜਾਂਦਾ, ਸਮਗਲਿੰਗ ਹੋਣੀ ਸਟਾਰਟ ਹੋ ਜਾਂਦੀ ਹੈ, ਨਸ਼ਾ, ਡਰੱਗਸ ਆਮ ਹੋ ਜਾਂਦਾ ਹੈ ਤੇ ਬਾਕੀ ਐਨਵਾਇਰਮੈਂਟ ਨੂੰ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹੈ, ਕਿਉਂਕਿ ਜਦੋਂ ਰੋਡ ਕੋਈ ਨਿਕਲਦਾ ਹੈ ਤਾਂ ਜੇ ਜੇਲ੍ਹ ਬਣੇਗੀ ਤਾਂ ਜੇਲ੍ਹ ਦਾ ਰੋਡ ਆਏਗਾ ਮੇਨ, ਤੇ ਉਹਦੀ ਨੋਇਸ ਤੇ ਪੋਲਿਊਸ਼ਨ ਬਹੁਤ ਜ਼ਿਆਦਾ ਹੋਊਗੀ ਤੇ ਪੋਪੂਲੇਸ਼ਨ ਵਧੇਗੀ ਤੇ ਇਸ ਦੇ ਕਾਰਨ ਲੋਕਾਂ ਨੂੰ ਡਿਸਟਰਬੈਂਸ ਹੋਏਗੀ, ਲੋਕਾਂ ਨੂੰ ਬਹੁਤ ਸਾਰੀਆਂ ਪ੍ਰੋਬਲਮਾਂ ਜਿਹੜੀਆਂ ਫੇਸ ਕਰਨੀਆਂ ਪੈ ਸਕਦੀਆਂ ਨੇ, ਕਿਉਂਕਿ ਕਿਤੇ ਨਾ ਕਿਤੇ ਪੋਲੀਟੀਕਲ ਜਿਹੜੇ ਹੁੰਦੇ ਆ ਹਨਾ, ਟੈਨਸ਼ਨਾਂ ਵੱਧ ਜਾਂਦੀਆਂ ਨੇ, ਪਾਬੰਦੀਆਂ ਲੱਗ ਜਾਂਦੀਆਂ ਨੇ, ਤੁਸੀਂ ਆਪਦਾ ਬਾਹਰ ਨਹੀਂ ਜਾ ਸਕਦੇ ਤੇ ਪ੍ਰਵਾਸੀ ਕਹਿ ਸਕਦੇ ਹਾਂ, ਬਾਹਰੀ ਲੋਕ ਜਿਹੜੇ ਹਨ ਬਹੁਤ ਜ਼ਿਆਦਾ ਤਰੀਕੇ ਮਤਲਬ ਜੇਲ੍ਹ ਤੱਕ ਪਹੁੰਚਦੇ ਨੇ ਮਿਲਣ ਆਪਣੇ ਰਿਸ਼ਤੇਦਾਰਾਂ ਨੂੰ, ਤੇ ਉਹ ਕਿਤੇ ਨਾ ਕਿਤੇ ਗੰਦ ਦਾ ਕਾਰਨ ਬਣਦੇ ਨੇ। ਉਸ ਤੋਂ ਬਾਅਦ ਜੇ ਗੱਲ ਕਰਾਂ, ਜਦੋਂ ਕੋਈ ਵੀ ਜੇਲ੍ਹ ਪਿੰਡ 'ਚ ਬਣਦੀ ਹੈ, ਕਿਉਂਕਿ ਜਿਹੜੀ ਮੈਂ ਇਹ ਇਨਫੋਰਮੇਸ਼ਨ ਤੁਹਾਡੇ ਨਾਲ ਸ਼ੇਅਰ ਕਰ ਰਿਹਾ, ਇਹ ਮੈਂ ਬਹੁਤ ਗੂਗਲ ਤੋਂ ਸਰਚ ਕੀਤੀ ਹੈ ਤੇ ਤੁਸੀਂ ਸਕਰੀਨਸ਼ਾਟ ਵੀ ਦੇਖੇ ਹੋਵੋਗੇ ਸਕਰੀਨ ਦੇ ਉੱਤੇ ਅਟੈਚ, ਕਿ ਗੂਗਲ ਦੇ ਉੱਤੇ ਇਹ ਇਨਫੋਰਮੇਸ਼ਨ ਹੈ ਕਿ ਜਿਹੜੀ ਲੋਕਲ ਪ੍ਰਾਪਰਟੀ ਹੁੰਦੀ ਹੈ, ਉਹਦੀ ਜਿਹੜੀ ਵੈਲਿਊ ਹੁੰਦੀ ਹੈ, ਉਹ 'ਤੇ ਨੈਗੇਟਿਵ ਇੰਪੈਕਟ ਪੈਂਦਾ, ਨੈਗੇਟਿਵ ਇੰਪੈਕਟ ਪੈਂਦਾ, ਰੇਟ ਡਾਊਨ ਹੋ ਜਾਂਦੇ ਨੇ, ਕਿਉਂਕਿ jail ਦਾ ਨਾਮ ਹੀ ਇੱਦਾਂ ਦਾ ਕਿ jail ਹੈ, ਉੱਥੇ ਪ੍ਰਾਪਰਟੀ 'ਤੇ ਬਹੁਤ ਜ਼ਿਆਦਾ ਇੰਪੈਕਟ ਪੈਂਦਾ ਅਤੇ ਲੋਕਲ ਬਿਜ਼ਨਸ 'ਤੇ ਬਹੁਤ ਇੰਪੈਕਟ ਪੈਂਦਾ। ਅਤੇ ਬਾਕੀ ਸੋ ਅੱਜ ਪਿੰਡ ਦੀ ਪੰਚਾਇਤ ਇਕੱਠੀ ਹੋਈ ਸੀ, ਬਹੁਤ ਸਾਰੇ ਜਿਹੜੇ ਲੋਕ ਪਿੰਡ ਦੇ ਆਏ ਸੀਗੇ, ਉਹਨਾਂ ਨੇ ਇਹੀ ਡਿਸੀਜਨ ਲਿਆ, ਮਤਾ ਪਾਇਆ ਗਿਆ ਪੰਚਾਇਤ ਵੱਲੋਂ ਕਿ ਅਸੀਂ ਜਿਹੜਾ ਇੱਥੇ jail ਨਹੀਂ ਬਣਨ ਦੇਵਾਂਗੇ, ਕਿਉਂਕਿ ਸਾਡੇ ਪਿੰਡ 'ਚ ਲਗਭਗ 150 ਤੋਂ 200 ਕਿੱਲਾ ਸ਼ਾਮਲਾਟ ਦਾ ਪਿਆ, ਜਿਹਦੇ ਉੱਤੇ ਸਰਕਾਰ ਦੀ ਅੱਖ ਹੈ। ਜੇ ਕੋਈ ਮੈਨੂੰ ਮੇਰਾ ਸੁਝਾਅ ਪੁੱਛੇ ਤਾਂ ਮੈਂ ਬਿਲਕੁਲ ਵੀ jail ਬਣਾਉਣ ਦੇ ਪੱਖ 'ਚ ਨਹੀਂ ਹਾਂ, ਕਿਉਂਕਿ jail ਨਹੀਂ ਬਣਨੀ ਚਾਹੀਦੀ, ਕਿਉਂਕਿ ਇਹਦਾ ਸਾਨੂੰ ਕੋਈ ਬੈਨੀਫਿਟ ਨਹੀਂ ਹੈ, ਸਿਰਫ ਇਹਦੇ ਨੁਕਸਾਨ ਸਾਡੇ ਲਈ ਹੋ ਸਕਦੇ ਨੇ, ਸਾਡੀ ਆਉਣ ਵਾਲੀ ਪੀੜ੍ਹੀ ਇਹ ਚੀਜ਼ ਨੂੰ ਭੁਗਤ ਸਕਦੀ ਹੈ। ਸੋ ਇੱਦਾਂ ਹੀ ਸਾਰੇ ਪਿੰਡ ਨੇ ਸਹਿਮਤੀ ਜਤਾਈ ਕਿ ਇੱਥੇ jail ਨਹੀਂ ਬਣੇਗੀ। ਸੋ ਇਸ ਤੋਂ ਬਾਅਦ ਕੋਈ ਵੀ ਅਪਡੇਟ ਆਉਂਦਾ, ਤੁਹਾਡੇ ਨਾਲ ਜ਼ਰੂਰ ਸ਼ੇਅਰ ਕੀਤਾ ਜਾਏਗਾ। ਤਦ ਤੱਕ ਦੇ ਲਈ ਤੁਸੀਂ bindisohali channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ। ਜੇ ਤੁਹਾਨੂੰ ਲੱਗਦਾ ਕਿ ਸਾਡੇ ਪਿੰਡ 'ਚ jail ਬਣਨੀ ਚਾਹੀਦੀ ਹੈ ਜਾਂ ਨਹੀਂ ਬਣਨੀ ਚਾਹੀਦੀ, ਤੁਸੀਂ ਕਮੈਂਟ ਜ਼ਰੂਰ ਕਰਿਓ। ਜੇ ਬਣਨੀ ਚਾਹੀਦੀ ਹੈ ਤਾਂ ਕਿਉਂ ਬਣਨੀ ਚਾਹੀਦੀ ਹੈ, ਉਹਦੇ ਫਾਇਦੇ ਕੀ ਨੇ? ਜੇ ਨਹੀਂ ਬਣਨੀ ਚਾਹੀਦੀ ਤਾਂ ਤੁਸੀਂ ਬਿਲਕੁਲ ਕਮੈਂਟ ਕਰਿਓ ਕਿ ਨਹੀਂ ਬਣਨੀ ਚਾਹੀਦੀ। ਸੋ ਕਿ ਜੇ ਸਰਕਾਰ ਕੁਛ ਵਾਕਈ ਹੀ ਸਾਡੇ ਪਿੰਡ ਨੂੰ ਚੰਗਾ ਦੇਣਾ ਚਾਹੁੰਦੀ ਹੈ ਤਾਂ ਆਸ ਕਰਦੇ ਹਾਂ ਕਿ ਸਾਨੂੰ ਲਾਇਬ੍ਰੇਰੀਜ਼ ਦੇਈ ਜਾਣ, ਜਿਹਦੇ ਵਿੱਚ ਸਿੱਖ ਇਤਿਹਾਸ ਸੰਬੰਧਿਤ ਬੁੱਕਸ ਹੋਣ, ਬੱਚਿਆਂ ਨੂੰ ਜਾਣਕਾਰੀ ਮਿਲੇ, ਅਤੇ ਦੇਣਾ ਚਾਹੁੰਦੀ ਤਾਂ ਹੋਸਪਿਟਲ ਦੇਵੇ, ਪਸ਼ੂਆਂ ਦਾ ਹੋਸਪਿਟਲ ਦੇਵੇ ਅਤੇ ਸਰਕਾਰੀ ਹੋਸਪਿਟਲ ਹੈਲਥ ਦੇ ਰਿਗਾਰਡਿੰਗ ਦਿੱਤਾ ਜਾਵੇ। ਜੇ ਦੇਣਾ ਚਾਹੁੰਦੀ ਹੈ ਤਾਂ ਸਟੇਡੀਅਮ ਵਰਗੀਆਂ ਚੀਜ਼ਾਂ ਦੇਈਆਂ ਜਾ ਸਕਣ ਤਾਂ ਕਿ ਲੋਕਲ ਲੋਕਾਂ ਨੂੰ ਹੈ ਜੋ ਫਾਇਦਾ ਹੋਵੇ, ਅਤੇ ਬਾਕੀ jail ਦੇਣ ਦਾ ਕੋਈ ਫਾਇਦਾ ਨਹੀਂ ਗਾ। ਸੋ ਬਹੁਤ ਬਹੁਤ ਧੰਨਵਾਦ ਜੀ। ਆਸ ਕਰਦਾ ਹਾਂ ਤੁਹਾਨੂੰ ਇਹ ਇਨਫੋਰਮੇਸ਼ਨ ਵਧੀਆ ਲੱਗੇਗੀ। ਸੋ ਅੱਗੇ ਜੋ ਵੀ ਇਨਫੋਰਮੇਸ਼ਨ ਹੋਏਗੀ, ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੀ ਜਾਏਗੀ ਆਪਦੇ ਇਸ ਚੈਨਲ ਤੇ। ਸੋ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ, ਆਦਾਬ, ਗੁੱਡ ਆਫਟਰਨੂਨ, ਗੁੱਡ ਈਵਨਿੰਗ, ਧੰਨਵਾਦ।